ਆਹ ਹਾਲਾਤ ਵੇਖ ਲਓ ਚੋਰਾਂ ਦੇ, ਗਰੀਬ ਦੀ ਦੁਕਾਨ ਫਿਰ ਪੱਟ ਦਿੱਤੀ। ਪੂਰਾ ਗੈਂਗ ਆ ਇਹਨਾਂ ਦਾ ਜਿਹੜਾ ਇਸ ਰੋਡ ਦੇ ਉੱਪਰ ਘੁੰਮਦਾ ਏ ਤੇ ਰਾਤ ਪਰਾਤੇ ਲੋਕਾਂ ਦੀ ਵੀ ਵੱਢ ਟੁੱਕ ਕਰਦਾ ਏ ਤੇ ਦੁਕਾਨਾਂ ਦੇ ਸ਼ਟਰ ਵੀ ਪੱਟਦਾ ਏ। ਆਹ ਵੀਡੀਓ ਦੇ ਵਿੱਚ ਚੋਰ ਦੀ ਫੋਟੋ ਸਾਫ਼ ਆ ਗਈ ਆ। ਫਿਰੋਜ਼ਪੁਰ ਦੇ ਵਿੱਚ ਬੜੀਆਂ ਲੁੱਟਾਂ ਕਰ ਚੁੱਕੇ ਆ ਇਹ ਗਰੋਹ ਵਾਲੇ। ਇਹ ਫੋਟੋ ਧਿਆਨ ਨਾਲ ਵੇਖ ਲਓ। ਹਜ਼ਾਰਾਂ ਲੱਖਾਂ ਦਾ ਨੁਕਸਾਨ ਕਰ ਗਏ, ਇਸ ਦੁਕਾਨ ਦੇ ਵਿੱਚ ਤਾਲੇ ਤੋੜ ਗਏ, ਦੂਜੀ ਵਾਰ ਕਰਿਆਨੇ ਦੀ ਦੁਕਾਨ ਪੱਟ ਗਿਆ। ਅੱਛਾ, ਪਹਿਲਾਂ ਵੀ ਤੁਸੀਂ ਦੱਸਿਆ ਚੋਰੀ ਹੋਈ ਹੈ?
ਪਹਿਲਾਂ ਵੀ ਚੋਰੀ ਹੋਈ ਆ ਜੀ, ਪਹਿਲਾਂ ਵੀ ਉਦੋਂ ਵੀ 50-60 ਹਜ਼ਾਰ ਦੀ ਉਦੋਂ ਚੋਰੀ ਹੋਈ ਸੀ ਪਹਿਲਾਂ।
ਇਹ ਦੂਜੀ ਹੋ ਗਈ?
ਹਾਂ, ਦੂਜੀ ਵਾਰ ਚੋਰੀ ਹੋਈ ਆ ਜੀ।
ਇਹ ਤਕਰੀਬਨ ਸਮਾਨ ਲੈ ਗਏ ਫਿਰ?
ਤਕਰੀਬਨ ਲੈ ਗਏ ਸਮਾਨ ਜੀ ਸਾਰਾ, ਤੇਲ ਤੂਲ ਜੋ ਵੀ ਹੈਗਾ ਸੀ ਸਮਾਨ। ਕੱਲ੍ਹ ਹੀ ਸਮਾਨ ਮੰਗਾਇਆ ਸੀ, ਅਜੇ ਮੈਂ ਰੱਖਿਆ ਅੰਦਰ। 6-7 ਖੰਡ ਦੇ ਕੱਟੇ ਗਏ ਆ, ਬਾਕੀ ਤੇਲ ਦੀਆਂ ਪੇਟੀਆਂ ਸੀ, ਕੁਛ ਕੂਲਰ ਨਵਾਂ ਲਿਆ ਕੇ ਰੱਖਿਆ ਸੀ, ਸਾਰਾ ਸਮਾਨ ਹੀ ਤਕਰੀਬਨ ਨਾ ਤਹਿਸ ਨਹਿਸ ਕਰਤਾ ਉਹਨਾਂ ਨੇ। ਰਾਤ 3 ਵਜੇ ਫੋਨ ਗਿਆ ਮੈਨੂੰ, 3 ਵਜੇ ਤੋਂ ਪਹਿਲਾਂ 12:30 ਵਜੇ ਚੋਰੀ ਹੋ ਰਹੀ ਸੀ ਇੱਥੇ।
ਉਵੇਂ ਕਿੰਨਾ ਕੁ ਟਾਈਮ ਉਹਨਾਂ ਨੇ ਟਾਈਮ ਕਿੰਨਾ ਕੁ ਲਾਇਆ?
ਬਹੁਤ ਜ਼ਿਆਦਾ ਜੀ ਉਹਨਾਂ। ਅੱਧਾ ਘੰਟਾ ਲਾਇਆ ਤਕਰੀਬਨ।
ਅੰਦਰ?
ਹਾਂ, ਅੱਧੇ ਘੰਟੇ 'ਚ ਉਹਨਾਂ ਪੂਰਾ ਸਫਾਇਆ ਕਰਤਾ।
ਯਾਨੀ ਕਿ ਤੁਹਾਡੇ 6 ਮਹੀਨਿਆਂ ਦੇ ਜਿਹੜੀ ਕੋਈ ਕਮਾਈ ਹੋਣੀ ਸੀ,
ਕਮਾਈ ਚਲੀ ਗਈ ਜੀ, ਕਮਾਈ ਤੋਂ ਜ਼ਿਆਦਾ ਚਲੇ ਗਈ ਜੀ।
ਤੁਸੀਂ ਆਪ ਵੇਖ ਲਓ, ਆਹ ਟੌਫੀਆਂ, ਛੋਟੀਆਂ-ਮੋਟੀਆਂ ਚੀਜ਼ਾਂ ਵੇਚ ਕੇ ਕੁਝ ਪੈਸੇ ਵਿੱਚੋਂ ਬਚਦੇ ਨੇ, ਕੋਈ ਵੱਡੀ ਕਮਾਈ ਨਹੀਂ ਹੁੰਦੀ ਕਰਿਆਨੇ ਦੀਆਂ ਦੁਕਾਨਾਂ 'ਚ। ਪਰ ਉਹਨਾਂ ਚੋਰਾਂ ਨੂੰ ਸ਼ਰਮ ਨਹੀਂ ਆਈ ਕਿ ਛੋਟੇ-ਛੋਟੇ ਬੱਚੇ ਇਹਨਾਂ ਦੇ ਵੀ ਨੇ, ਇਹ ਵੀ ਉਧਾਰ ਸਮਾਨ ਲੈ ਕੇ ਅੱਗੇ ਉਧਾਰ ਵੇਚਦੇ ਨੇ। ਆਹ ਹਾਲਾਤ ਵੇਖ ਲਓ ਚੋਰਾਂ ਦੇ, ਗਰੀਬ ਦੀ ਦੁਕਾਨ ਫਿਰ ਪੱਟ ਦਿੱਤੀ। ਦੂਜੀ ਵਾਰ ਇਹ ਕਰਿਆਨੇ ਦੀ ਦੁਕਾਨ ਨੂੰ ਪੱਟ ਦਿੱਤਾ। ਔਰ ਇਹ ਲੁਟੇਰੇ ਚੋਰ ਗੱਡੀਆਂ ਤੇ ਆਉਂਦੇ ਆ ਰਾਤ ਨੂੰ ਔਰ ਹੱਥਾਂ ਦੇ ਵਿੱਚ ਰਾੜਾਂ ਫੜੀਆਂ ਹੋਈਆਂ ਔਰ ਪੂਰਾ ਗੈਂਗ ਆ ਇਹਨਾਂ ਦਾ ਜਿਹੜਾ ਇਸ ਰੋਡ ਦੇ ਉੱਪਰ ਘੁੰਮਦਾ ਏ ਤੇ ਰਾਤ ਪਰਾਤੇ ਲੋਕਾਂ ਦੀ ਵੀ ਵੱਢ ਟੁੱਕ ਕਰਦਾ ਏ ਤੇ ਦੁਕਾਨਾਂ ਦੇ ਸ਼ਟਰ ਵੀ ਪੱਟਦਾ ਏ। ਹਜ਼ਾਰਾਂ ਲੱਖਾਂ ਰੁਪਈਆਂ ਦਾ ਸਮਾਨ ਇੱਥੋਂ ਵੀ ਕੱਢ ਕੇ ਲੈ ਗਏ। ਇਕੱਲੀ ਇਹ ਦੁਕਾਨ ਨਹੀਂ, ਹੋਰ ਵੀ ਇੱਥੇ ਦੁਕਾਨਾਂ ਨੇ ਜਿਨ੍ਹਾਂ ਦੀ ਲੁੱਟ ਚੋਰੀ ਪਹਿਲਾਂ ਵੀ ਹੋ ਚੁੱਕੀ ਆ। ਆਹ ਪਹਿਲਾਂ ਨਜ਼ਰ ਮਾਰ ਲਓ, ਆਹ ਤਾਲੇ ਲੱਗੇ ਸੀ ਬਾਹਰੋਂ, ਆਹ ਤਾਲਾ ਪਿਆ ਭੰਨਿਆ। ਭੰਨਣ ਤੋਂ ਬਾਅਦ ਸੀਸੀਟੀਵੀ ਵੀ ਤੁਹਾਨੂੰ ਦਿਖਾਉਣੇ ਆ। ਇਹ ਸ਼ਟਰ ਦਾ ਲੌਕ, ਸੈਂਟਰ ਲੌਕ ਸਭ ਤੋਂ ਮਜ਼ਬੂਤ ਮੰਨਿਆ ਜਾਂਦਾ, ਇਹਨੂੰ ਵੀ ਪੱਟਤਾ। ਪੱਟ ਕੇ ਸ਼ਟਰ ਚੱਕਿਆ ਔਰ ਇਸ ਦੁਕਾਨ ਦੇ ਵਿੱਚੋਂ ਜੋ ਹੱਥ ਆਇਆ ਉਹਨਾਂ ਦਾ, ਉਹਨਾਂ ਨੇ ਚੱਕਿਆ ਤੇ ਗੱਡੀ ਦੇ ਵਿੱਚ ਸੁੱਟਿਆ। ਇਹ ਬਾਈ ਦੀ ਦੁਕਾਨ ਆ। ਬਾਈ ਜੀ, ਨਾਮ ਕੀ ਤੁਹਾਡਾ?
ਪ੍ਰੇਮ ਸਿੰਘ ਜੀ।
ਅੱਛਾ, ਕਿੰਨਾ ਨੁਕਸਾਨ ਹੋਇਆ ਇਹ?
70-80 ਲੱਖ ਹਜ਼ਾਰ ਦਾ ਹੋ ਗਿਆ ਜੀ।
ਅੱਛਾ।
70-80 ਹਜ਼ਾਰ ਦਾ।
ਤੇ ਤਕਰੀਬਨ ਸਮਾਨ ਲੈ ਗਏ ਫਿਰ?
ਤਕਰੀਬਨ ਲੈ ਗਏ ਸਮਾਨ ਜੀ ਸਾਰਾ, ਤੇਲ ਤੂਲ ਜੋ ਵੀ ਹੈਗਾ ਸੀ ਸਮਾਨ। ਕੱਲ੍ਹ ਹੀ ਸਮਾਨ ਮੰਗਾਇਆ ਸੀ, ਅਜੇ ਮੈਂ ਰੱਖਿਆ ਅੰਦਰ।
ਤੇ ਤਕਰੀਬਨ ਸਮਾਨ ਖੰਡ ਦੇ ਗੱਟੇ, 6-7 ਖੰਡ ਦੇ ਕੱਟੇ ਗਏ ਆ। ਬਾਕੀ ਤੇਲ ਦੀਆਂ ਪੇਟੀਆਂ ਸੀ, ਕੁਛ ਕੂਲਰ ਨਵਾਂ ਲਿਆ ਕੇ ਰੱਖਿਆ ਸੀ। ਸਾਰਾ ਸਮਾਨ ਹੀ ਤਕਰੀਬਨ ਨਾ ਤਹਿਸ ਨਹਿਸ ਕਰਤਾ ਉਹਨਾਂ ਸਮਾਨ।
ਅੱਛਾ, ਪਹਿਲਾਂ ਵੀ ਤੁਸੀਂ ਦੱਸਿਆ ਚੋਰੀ ਹੋਈ ਆ?
ਪਹਿਲਾਂ ਵੀ ਚੋਰੀ ਹੋਈ ਆ ਜੀ, ਪਹਿਲਾਂ ਵੀ ਉਦੋਂ ਵੀ 50-60 ਹਜ਼ਾਰ ਦੀ ਉਦੋਂ ਚੋਰੀ ਹੋਈ ਸੀ ਪਹਿਲਾਂ।
ਇਹ ਦੂਜੀ ਹੋ ਗਈ?
ਹਾਂ, ਦੂਜੀ ਵਾਰ ਚੋਰੀ ਹੋਈ ਆ ਜੀ।
ਬਾਈ, ਤੁਸੀਂ ਤਾਂ ਇੱਕ ਇੱਕ ਰੁਪਈਆ ਕਰਕੇ ਜੋੜਦੇ ਹੋ।
ਬਹੁਤ ਔਖਾ ਹੈ ਜੀ, ਇੱਕ ਮਿਹਨਤ ਕਰੀਦਾ ਆਪਦੀ, ਪਰ ਲੋਕਾਂ ਨੂੰ ਇਹ ਚੰਗਾ ਨਹੀਂ ਲੱਗਦਾ ਜੀ।
ਨਹੀਂ ਲੱਗਦਾ ਚੰਗਾ ਜੀ।
ਹਾਂਜੀ।
ਇੱਕ ਇੱਕ ਮਿਹਨਤ ਬੜੀ ਜ਼ਿਆਦਾ ਇਹਦੇ 'ਚ, ਕਿਉਂਕਿ 50-50 ਪੈਸੇ, 10-10 ਪੈਸੇ ਚੀਜ਼ 'ਚੋਂ ਬਚਦੇ ਆ।
ਬਹੁਤ ਜ਼ਿਆਦਾ ਮਿਹਨਤ ਹੈ ਜੀ, 1 ਰੁਪਈਆ ਰੁਪਈਆ ਕਰਕੇ ਇਕੱਠਾ ਕਰੀਦਾ ਜੀ। ਤੁਹਾਨੂੰ ਪਤਾ ਹੀ ਆ ਜੀ, ਕਰਿਆਨੇ ਦਾ ਕੰਮ ਕਿੰਨੀ ਕੁ, ਬਹੁਤ ਜ਼ਿਆਦਾ ਕਮਾਈ ਨਹੀਂ ਹੁੰਦੀ। ਲੋਕਾਂ ਨੂੰ ਪਤਾ ਹੀ ਹੁੰਦਾ ਵੀ ਆਹ ਚੀਜ਼ ਆਹ ਰੇਟ ਹੈਗੀ ਆ, ਆਹ ਹੈਗੀ ਹੈ। ਤੇ ਬਹੁਤ ਔਖਾ ਹੈ ਜੀ ਚੋਰਾਂ ਦਾ। ਅੱਗੇ ਵੀ ਬਹੁਤ, ਰਾਤ ਵੀਡੀਓ ਵੇਖੀ ਅਸੀਂ ਤਾਂ, ਰਾਤ 3 ਵਜੇ ਫੋਨ ਗਿਆ ਮੈਨੂੰ। 3 ਵਜੇ ਤੋਂ ਪਹਿਲਾਂ, 12:30 ਵਜੇ ਚੋਰੀ ਹੋ ਰਹੀ ਸੀ ਇੱਥੇ। ਅੱਗੇ ਕੈਮਰੇ ਵੀ ਲੱਗੇ, ਕੈਮਰਿਆਂ 'ਚ ਵੀ ਆਈ ਆ, ਫੋਟੋ ਆਈ ਹੋਈ ਆ ਪਲੇਨ।
ਕਲੀਅਰ ਫੋਟੋ ਆਈ?
ਹਾਂਜੀ, ਹਾਂਜੀ, ਫੋਟੋ ਆਈ ਹੋਈ ਆ।
ਤਾਂ ਸਮਾਨ ਸਾਰਾ ਇੱਥੇ ਟਿਕਿਆ ਸੀ ਉਵੇਂ? ਕਿੰਨਾ ਕੁ ਟਾਈਮ ਉਹਨਾਂ ਨੇ ਵਿੱਚ ਟਾਈਮ ਕਿੰਨਾ ਕੁ ਲਾਇਆ ਉਹਨਾਂ ਨੇ?
ਜ਼ਿਆਦਾ ਜੀ ਉਹਨਾਂ। ਅੱਧਾ ਘੰਟਾ ਲਾਇਆ ਤਕਰੀਬਨ।
ਅੰਦਰ?
ਹਾਂ, ਅੱਧੇ ਘੰਟੇ 'ਚ ਉਹਨਾਂ ਪੂਰਾ ਸਫਾਇਆ ਕਰਤਾ, ਇੱਥੋਂ ਤਾਂ ਚੱਕਤਾ ਸੱਬਲ ਨਾਲ। ਔਰ ਗੱਡੀ ਹੈਗੀ ਸੀ, ਪਤਾ ਨਹੀਂ, ਬਾਹਰਲੇ ਕੈਮਰੇ ਤਾਂ ਸਾਰੇ ਤੋੜਤੇ ਜੀ ਉਹਨਾਂ। ਗੱਡੀ 'ਚ ਲੱਦੀ ਗਏ, ਕੀ ਕਰੀ ਗਏ, ਇਹ ਨਹੀਂ ਪਤਾ ਹੁਣ ਸਾਨੂੰ। ਤਾਂ ਜਦੋਂ ਪਤਾ ਲਾਇਆ, ਦੁਕਾਨ ਦਾ ਸਾਰਾ ਬੁਰਾ ਹਾਲ, ਸਾਰਾ ਸਮਾਨ ਥੱਲੇ ਸੁੱਟਿਆ ਪਿਆ ਸੀ। ਹਾਂ, ਆਹ ਫਿਰ ਸਮਾਨ ਮੰਗਾਇਆ ਅੱਜ। ਹੁਣ ਮੇਰਾ ਸਮਾਨ ਹੀ ਖਤਮ ਹੋ ਗਿਆ, ਮੈਂ ਦੁਕਾਨ ਕੀ ਕਰਾਂ ਫਿਰ?
ਬਾਈ, ਹੁਣ ਫਿਰ ਪੈਸੇ ਹੋਰ ਹੈਗੇ ਆ ਸਮਾਨ ਲੈਣ ਨੂੰ ਜਾਂ ਬਸ ਕਹਾਣੀ ਖਤਮ? ਕਿਉਂਕਿ ਇੰਨਾ ਕੀ ਸਰਕਲ ਹੁੰਦਾ।
ਸਰਕਲ ਇੰਨਾ ਕੁ ਸਰਕਲ ਹੀ ਚੱਲਦਾ ਜੀ, ਪੈਸੇ ਕਿੱਥੇ ਅੱਜ ਕੱਲ੍ਹ ਤਾਂ ਅੱਗੋਂ ਉਧਾਰ ਲੈ ਕੇ ਉਧਾਰ ਦੇਣਾ ਹੁੰਦਾ। 6 ਮਹੀਨਿਆਂ ਬਾਅਦ ਮਿਲਣੇ ਆ ਪੈਸੇ। 6 ਮਹੀਨਿਆਂ ਦੀ ਫਸਲ ਤਾਂ ਗਈ ਸਮਝ ਲਓ। ਹਾਂਜੀ।
ਯਾਨੀ ਕਿ ਤੁਹਾਡੇ 6 ਮਹੀਨਿਆਂ ਦਾ ਜਿਹੜੀ ਕੋਈ ਕਮਾਈ ਹੋਣੀ ਸੀ,
ਕਮਾਈ ਚਲੀ ਗਈ ਜੀ, ਕਮਾਈ ਤੋਂ ਜ਼ਿਆਦਾ ਚਲੇਗੀ ਜੀ, ਕਮਾਈ ਕਿੱਥੇ ਇੰਨੀ? ਇਹ ਤਾਂ ਆਈ ਚਲਾਈ ਚੱਲੀ ਜਾਂਦੀ ਹੈ ਜੀ ਦੁਕਾਨਾਂ ਦੀ। ਇਹ ਕੋਈ ਪੈਸਾ ਮੋਟੀ ਰਕਮ ਨਹੀਂ ਹੁੰਦੀ ਜਿਹੜੀ ਆਪਾਂ ਕਮਾ ਲਈ ਤਾਂ ਮੰਨ ਲਿਆ ਕੋਈ ਵੀ। ਇਹ ਤਾਂ ਆਈ ਚਲਾਈ ਆ ਜੀ, ਖਰਚਾ ਮਾੜਾ ਮੋਟਾ ਚੱਲੀ ਜਾਂਦਾ ਘਰ ਦਾ। ਹਾਂਜੀ।
ਤਾਂ ਤੁਸੀਂ ਆਪ ਹਾਲਾਤ ਵੇਖੋ ਕਿ ਕਿੰਨੇ ਕੁ ਮਾੜੇ ਨੇ। ਸ਼ਰਮ ਨਹੀਂ ਆਈ ਉਹਨਾਂ ਚੋਰਾਂ ਨੂੰ ਕਿ ਇੱਕ ਇਹੋ ਜਿਹੇ ਦੁਕਾਨ ਨੂੰ ਪੱਟਿਆ, ਜਿਹੜੇ ਵਿਅਕਤੀ ਨੇ ਪਹਿਲਾਂ ਵੀ ਉਧਾਰ ਸਮਾਨ ਲਿਆ, ਉਧਾਰ ਸਮਾਨ ਲਿਆ ਕੇ ਇਸ ਕਰਿਆਨੇ ਦੀ ਦੁਕਾਨ 'ਚ ਰੱਖਿਆ, ਉਸ ਤੋਂ ਬਾਅਦ ਉਹ ਸਮਾਨ ਚੱਕ ਕੇ ਲੈ ਗਏ। ਇੱਕ ਵਾਰ ਨਹੀਂ, ਦੂਜੀ ਵਾਰ। 70-80 ਹਜ਼ਾਰ ਰੁਪਏ ਦਾ ਸਮਾਨ ਤੁਸੀਂ ਆਪ ਵੇਖ ਲਓ। ਆ ਟੌਫੀਆਂ, ਛੋਟੀਆਂ-ਮੋਟੀਆਂ ਚੀਜ਼ਾਂ ਵੇਚ ਕੇ ਕੁਝ ਪੈਸੇ ਵਿੱਚੋਂ ਬਚਦੇ ਨੇ, ਕੋਈ ਵੱਡੀ ਕਮਾਈ ਨਹੀਂ ਹੁੰਦੀ ਕਰਿਆਨੇ ਦੀਆਂ ਦੁਕਾਨਾਂ 'ਚ। ਪਰ ਉਹਨਾਂ ਚੋਰਾਂ ਨੂੰ ਸ਼ਰਮ ਨਹੀਂ ਆਈ ਕਿ ਛੋਟੇ-ਛੋਟੇ ਬੱਚੇ ਇਹਨਾਂ ਦੇ ਵੀ ਨੇ, ਇਹ ਵੀ ਉਧਾਰ ਸਮਾਨ ਲੈ ਕੇ ਅੱਗੇ ਉਧਾਰ ਵੇਚਦੇ ਨੇ, 6 ਮਹੀਨੇ ਸਾਲ ਬਾਅਦ ਪੈਸੇ ਆਉਣੇ ਹੁੰਦੇ ਆ। ਔਰ ਮੈਂ ਬਾਈ ਦੀਆਂ ਗੱਲਾਂ ਤੋਂ ਇੰਜ ਲੱਗਦਾ ਕਿ ਵਾਕਿਆ ਹੀ ਬਾਈ ਨੂੰ ਘੱਟੋ ਘੱਟ ਇਸ ਸਦਮੇ ਚੋਂ ਨਿਕਲਣ ਦੇ ਲਈ ਸਾਲ ਤੋਂ 2 ਸਾਲ ਲੱਗਣਗੇ, ਇੱਕ ਇੱਕ ਰੁਪਈਆ ਫਿਰ ਇਕੱਠਾ ਕਰਕੇ। ਕਿਉਂ ਬਾਈ, ਇੰਨਾ ਸਮਾਂ ਤਾਂ ਲੱਗਦਾ?
ਬਿਲਕੁਲ ਜੀ, ਲੱਗ ਜਾਂਦਾ ਸਮਾਂ ਜੀ ਇੰਨਾ।
ਪੁਲਿਸ ਆਈ ਆ?
ਪੁਲਿਸ ਆਈ ਆ।
ਲੱਗਦਾ ਕੁਝ ਕਰੂ?
ਪਤਾ ਨਹੀਂ ਜੀ, ਹੁਣ ਵੇਖੋ ਜੀ, ਕਾਰਵਾਈ ਆਈ ਤਾਂ ਹੈਗੀ, ਪੁਲਿਸ ਲਿਖ ਕੇ ਲੈ ਗਈ ਆਪਦੇ, ਫੋਟੋ ਵੀ ਲੈ ਗਈ।
ਪੁਲਿਸ ਆਈ ਸੀ।
ਵੱਡਾ ਵੱਡਾ ਸਵਾਲ ਆ ਫਿਰੋਜ਼ਪੁਰ ਪੁਲਿਸ ਦੇ ਲਈ, ਕਿਉਂਕਿ ਫੋਟੋ ਕਲੀਅਰ ਆ। ਇਹ ਗੱਲ ਮੇਰੀ ਨੋਟ ਜ਼ਰੂਰ ਕਰਿਓ, ਇਸ ਚੋਰ ਦੀ ਫੋਟੋ ਸੀਸੀਟੀਵੀ ਦੇ ਵਿੱਚ ਬਿਲਕੁਲ ਕਲੀਅਰ HD ਆ। ਫੋਟੋ ਪ੍ਰੋਵਾਈਡ ਕਰਵਾਉਣੀ ਹੋਈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਕਮੈਂਟ 'ਚ ਵੀ ਮਿਲ ਜੇਗੀ, ਵੀਡੀਓ ਦੇ ਵਿੱਚ ਵੀ ਮਿਲ ਜੇਗੀ। ਜਿਹੜੇ ਵਿਅਕਤੀ ਨੂੰ ਪਤਾ ਲੱਗਦਾ ਇਸ ਚੋਰ ਦਾ, ਉਹ ਜ਼ਰੂਰ ਇਸ ਸੰਪਰਕ ਕਰੇ। ਨੰਬਰ ਵੀ ਇਸ ਦੁਕਾਨਦਾਰ ਦਾ ਜ਼ਰੂਰ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਇਨਫੋਰਮੇਸ਼ਨ ਜ਼ਰੂਰ ਦਿਓ ਇਸ ਚੋਰ ਦੀ। ਫੋਟੋ ਨੂੰ ਬਲਰ ਨਹੀਂ ਕੀਤਾ ਜਾਏਗਾ, ਫੋਟੋ ਸਾਫ਼ ਇਸੇ ਤਰੀਕੇ ਨਾਲ ਹੀ ਵੀਡੀਓ ਦੇ ਵਿੱਚ ਦਿਖਾਈ ਜਾਏਗੀ। ਔਰ ਕੱਲੀ ਇਹ ਚੋਰੀ ਨਹੀਂ, ਕੱਲੀ ਇਸੇ ਦੀਆਂ ਦੋ ਚੋਰੀਆਂ ਨਹੀਂ, ਇੱਥੇ ਹੋਰ ਵੀ ਚੋਰੀਆਂ ਹੁੰਦੀਆਂ ਨੇ। ਬਾਈ, ਤੁਹਾਡੀ ਨਾਲ ਦੁਕਾਨ ਤੁਸੀਂ ਦੱਸਿਆ ਕਾਹਦੀ ਆ?
ਮੇਰੀ ਬਿਜਲੀ ਸਮਾਨ ਦੀ ਜੀ।
ਉੱਥੇ ਵੀ ਹੋਈ ਚੋਰੀ?
ਹਾਂਜੀ ਹਾਂਜੀ, ਹੋਈ ਜੀ। 2 ਸਾਲ ਪਹਿਲਾਂ ਹੋਈ ਸੀ ਸਾਡੀ ਚੋਰੀ। ਸਾਡੀ ਇਹਦੇ ਵਿਚਾਰੇ ਦੇ 10 ਕੁ ਦਿਨ ਹੋਏ ਸੀ ਦੁਕਾਨ ਇਹਨੇ ਆਪਣੀ ਓਪਨ ਕੀਤੀ ਸੀ ਤੇ ਇਹਦਾ ਵੀ ਸਾਰਾ ਸਮਾਨ ਲੈ ਗਏ ਤੇ ਮੇਰਾ ਵੀ ਲੈ ਗਏ। ਇੱਕ ਦੁਕਾਨ ਹੋਰ ਸੀ ਨਾਲ, ਉਹਦੀ ਵੀ ਚੋਰੀ ਹੋ ਗਈ। ਉਹ ਵਿਚਾਰਾ ਉਹ ਸਦਮੇ ਚੋਂ ਨਿਕਲਿਆ ਨਹੀਂ, ਉਹ ਦੁਕਾਨ ਛੱਡ ਕੇ ਚਲਾ ਗਿਆ ਇੱਥੋਂ।
ਅੱਛਾ, ਪਿੰਡ ਛੱਡ ਗਏ?
ਹਾਂ, ਛੱਡ ਕੇ ਚਲਾ ਗਿਆ ਜੀ। ਬਾਕੀ ਬਹੁਤ ਔਖਾ ਹੋਇਆ ਪਿਆ, ਰੁਪਈਆ ਰੁਪਈਆ ਕਰਕੇ ਜੋੜਨਾ ਪੈਂਦਾ ਸਾਨੂੰ ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬੈਠੀ ਦਾ, ਅਸੀਂ ਸਾਰੀ ਰਾਤ ਰਾਖੀ ਨਹੀਂ ਰੱਖ ਸਕਦੇ ਜੀ।
ਸਾਧਨ ਕਿਹੜੇ ਤੇ ਆਉਂਦੇ ਆ ਜਿਹੜੇ ਚੋਰ ਲੁਟੇਰੇ ਆ ਰਾਤ ਨੂੰ?
ਉਹ ਤਾਂ ਦੇਖੋ ਜੀ, ਜਦੋਂ ਤੱਕ ਸੀਸੀਟੀਵੀ ਅਸੀਂ ਕੈਮਰੇ ਚੈੱਕ ਕੀਤੇ ਆ, ਸਾਨੂੰ ਪਿਕਅਪ ਗੱਡੀ ਲੱਗਦੀ ਹੈ ਜੀ।
ਭਾਜੀ, ਇਹ ਪਿਕਅਪ ਅਜੇ ਬੰਦ ਨਹੀਂ ਹੋਈ? ਇਸ ਰੋਡ ਤੇ ਤੁਹਾਡੇ ਬੜੀਆਂ ਲੁੱਟਾਂ ਕਰ ਚੁੱਕੀ ਹੈ ਪਿਕਅਪ ਗੱਡੀ, ਹਜੇ ਤੱਕ ਕਾਬੂ ਹੀ ਨਹੀਂ ਆਈ ਪੁਲਿਸ ਤੋਂ?
ਨਹੀਂ ਜੀ, ਹਜੇ ਤੱਕ ਕੋਈ ਕਾਬੂ ਨਹੀਂ ਆਈ। ਗਾਂਹ ਦੇਖੋ ਕੀ ਬਣਦਾ। ਇੱਕ ਅੱਜ ਤੋਂ 2 ਮਹੀਨੇ ਪਹਿਲੇ ਅਟਾਰੀ ਵੀ ਚੋਰੀ ਹੋਈ ਜੀ, 2.5-3 ਲੱਖ ਦਾ ਨੁਕਸਾਨ, ਉਹ ਵੀ ਪਿਕਅਪ ਗੱਡੀ, ਉਹ ਵੀ ਨਹੀਂ, ਤਾਂ ਵੀ ਨਹੀਂ ਪੁਲਿਸ ਤੋਂ ਫੜੀ ਗਈ ਜੀ।
ਇਸ ਅੱਡੇ ਤੇ ਕਿੰਨੀਆਂ ਕੁ ਚੋਰੀਆਂ ਹੋਰ ਹੋ ਚੁੱਕੀਆਂ?
ਪਤਾ ਹੀ ਨਹੀਂ ਜੀ।
ਵਾਧੂ?
ਵਾਧੂ ਜੀ।
ਕੋਈ ਟਰੇਸ ਨਹੀਂ ਹੋਈ?
ਨਾ ਜੀ, ਕੋਈ ਇਹ ਤੱਕ ਨਹੀਂ ਹੋਈ, ਗਾਂਹ ਦਾ ਸਾਨੂੰ ਪਤਾ ਨਹੀਂ ਜੀ।
ਆ ਵੇਖ ਲਓ, ਬੜੀ ਮੈਂ ਕਹਿੰਦਾ ਪੁਲਿਸ ਲਈ ਤਾਂ ਸ਼ਰਮ ਵਾਲੀ ਗੱਲ ਹੀ ਆ, ਕਿਉਂਕਿ ਚੋਰੀਆਂ ਤਾਂ ਅਨੇਕਾਂ ਹੋ ਗਈਆਂ, ਸ਼ਾਇਦ ਜੇ ਗਿਣਨ ਲੱਗ ਜਾਂਗੇ ਤਾਂ ਇਹਨਾਂ ਨੂੰ ਵੀ ਟਾਈਮ ਲੱਗ ਜੂ, ਯਾਦ ਨਹੀਂ ਹੋਣਗੀਆਂ, ਕਿਉਂਕਿ ਲੋਕ ਵਿਚਾਰੇ ਭੁੱਲ ਜਾਂਦੇ ਆ, ਕਿਉਂਕਿ ਚੋਰੀਆਂ ਟਰੇਸ ਤਾਂ ਹੁੰਦੀਆਂ ਨਹੀਂ। ਲੋਕ ਸੋਚਦੇ ਆ ਕਿ ਭੁੱਲਣ ਦੇ ਵਿੱਚ ਹੀ ਸਾਡੀ ਸਮਝਦਾਰੀ ਆ। ਪਰ ਪੁਲਿਸ ਦੀ ਗੱਲ ਕਰੀਏ, ਥਾਣਾ ਵੀ ਇੱਥੋਂ ਜ਼ਿਆਦਾ ਨਹੀਂ, ਕੁਝ ਕੁ, ਕੋਈ 2, 4, 5 ਕਿਲੋਮੀਟਰ ਤੇ ਹੋਊਗਾ, ਇੰਨੀ ਕੁ ਦੂਰ ਇੱਥੇ ਆਰਫ ਕੇ ਥਾਣਾ ਹੈਗਾ। ਔਰ ਇਹ ਮੇਨ ਮੱਲਾਂ ਵਾਲੇ ਤੋਂ ਫਿਰੋਜ਼ਪੁਰ ਰੋਡ ਆ, ਵਾਕਾ ਮੋੜ ਇਹ ਵੱਜਦਾ ਇਸ ਰੋਡ ਤੇ ਜਿਹੜਾ ਪਿੰਡ ਆ। ਔਰ ਇਹ ਮਾਰਕੀਟ ਛੋਟੀ ਜਿਹੀ ਮਾਰਕੀਟ ਆ ਔਰ ਕਾਫੀ ਚੋਰੀਆਂ ਹੋ ਗਈਆਂ, ਪਰ ਅੱਜ ਤੱਕ ਪੁਲਿਸ ਇਹਨਾਂ ਚੋਰੀਆਂ ਨੂੰ ਟਰੇਸ ਤੱਕ ਨਹੀਂ ਕਰ ਸਕੀ। ਲੋਕ ਮਜਬੂਰਨ ਅੱਕੇ ਥੱਕੇ ਮੀਡੀਆ ਦੇ ਅੱਗੇ ਆਪਣੀ ਭੜਾਸ ਕੱਢ ਪਾਉਂਦੇ ਨੇ, ਮੀਡੀਆ ਦੇ ਅੱਗੇ ਆਪਣਾ ਜ਼ੋਰ ਲਾ ਕੇ ਲੋਕਾਂ ਨੂੰ ਆਪਣੀ ਗੱਲ ਦੱਸ ਪਾਉਂਦੇ ਨੇ, ਸੀਐਮ ਤੱਕ ਗੱਲ ਆਪਣੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਜਗਾਉਣ ਦੀ ਕੋਸ਼ਿਸ਼ ਕਰਦੇ ਨੇ ਫਿਰੋਜ਼ਪੁਰ ਪੁਲਿਸ ਨੂੰ। ਪਰ ਲੇਕਿਨ ਫਿਰੋਜ਼ਪੁਰ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਇੱਥੇ ਥਾਣਿਆਂ 'ਚ ਕਿਤੇ ਨਾ ਕਿਤੇ ਗੂੜ੍ਹੀ ਨੀਂਦ ਸੁੱਤੇ ਹੁੰਦੇ ਆ, ਪਰ ਜਦੋਂ ਖਬਰ ਚੱਲਦੀ ਉਸ ਤੋਂ ਬਾਅਦ ਇੱਕ ਵਾਰੀ ਗੱਡੀਆਂ ਜ਼ਰੂਰ ਸੈਲਫ ਵੱਜਦੀ ਆ ਤੇ ਇੱਥੇ ਆ ਕੇ ਡੰਪ ਡੁੰਪ ਚੱਕਦੇ ਆ ਤੇ ਇਸ ਤੋਂ ਬਾਅਦ ਵੇਖਦੇ ਆ ਵੀ ਸ਼ਾਇਦ ਅਸੀਂ ਟਰੇਸ ਕਰ ਲਈਏ। ਮਜਬੂਰ ਹੋ ਗਏ ਨੇ ਲੋਕ ਇੱਥੋਂ ਦੇ ਕਿ ਹੁਣ ਅਸੀਂ ਕੀ ਕਰੀਏ, ਆਖਿਰਕਾਰ ਇਹਨਾਂ ਦਾ ਹੱਲ ਹੈ ਕੀ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਤੁਸੀਂ ਵੀ ਲਿਖੋ, ਚੋਰੀਆਂ ਕਿਉਂ ਹੁੰਦੀਆਂ ਨੇ, ਲੁੱਟਾਂ ਖੋਹਾਂ ਕਿਉਂ ਹੁੰਦੀਆਂ ਨੇ, ਇਸ ਦਾ ਮੁੱਖ ਕਾਰਨ ਨਸ਼ਾ ਹੈ ਜਾਂ ਫਿਰ ਕੋਈ ਹੋਰ ਗੱਲ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।